ਇਹ ਗੱਲਾਂ ਹਰ ਘਰ, ਹਰ ਪਰਿਵਾਰ ਤੇ ਢੁਕਦੀਆਂ ਨੇ। ਗੱਲਾਂ ਭਾਵੁਕ ਨੇ ਤੇ ਪਰਿਵਾਰ ਵਾਲੇ ਜ਼ਰੂਰ ਦੇਖਣ ਇਹ ਵੀਡੀਓ। ਇਹ ਵੀਡੀਓ ਕੱਲੀ ਧੀ ਸੀਰਤ ਦੇ ਲਈ ਨਹੀਂ, ਹਰ ਇੱਕ ਉਸ ਧੀ ਦੇ ਲਈ ਹੈ ਜਿਸ ਨੇ ਆਪਣੇ ਮਾਪਿਆਂ ਦੇ ਘਰੇ ਜਨਮ ਲਿਆ। ਸੋਸ਼ਲ ਮੀਡੀਆ ਤੇ ਐਵੇਂ ਵੀਡੀਓ ਪਾ ਬੈਠੀ, ਬੇਬੁਨਿਆਦ ਜੇ ਐਵੇਂ ਇਲਜ਼ਾਮ ਲਗਾ ਬੈਠੀ, ਸਰਦਾਰੀ ਬਾਪੂ ਤੇਰੀ ਐਵੇਂ ਰੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਦੋ ਭਾਂਡੇ ਤਾਂ ਘਰ ਘਰ ਖੜਕਦੇ ਰਹਿੰਦੇ ਨੇ, ਕੁਝ ਚਿਰ ਬਾਅਦ ਫਿਰ ਆਪੇ ਬੋਲ ਵੀ ਪੈਂਦੇ ਨੇ। ਚੁਗਲੀਖੋਰ ਪਿੱਛੇ ਲੱਗ ਕੇ ਜ਼ਬਾਨ ਦਾ ਜਿੰਦਰਾ ਖੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਬਾਪੂ ਤੇਰਾ ਕਰਜ਼ਾ ਮੈਂ ਸਾਰੀ ਉਮਰ ਨਹੀਂ ਲਾਹ ਸਕਦੀ, ਇਹ ਗੱਲ ਤਾਂ ਤੂੰ ਵੀ ਜਾਣੇ ਤੈਥੋਂ ਦੂਰ ਨਹੀਂ ਜਾ ਸਕਦੀ। ਸਾਡਾ ਬਣਦਾ ਹਿੱਸਾ ਸਾਨੂੰ ਦਿੱਤਾ, ਤੱਕੜੀ ਤੇਰੀ ਤੇਰਾਂ ਤੇਰਾਂ ਤੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਮੇਰੀ ਅਕਲ ਤੇ ਪੈ ਗਿਆ ਪਰਦਾ, ਗਲਤੀ ਕਰ ਬੈਠੀ, ਵਿਰੋਧੀ ਧਿਰ ਵਾਲਿਆਂ ਦੇ ਹੱਥੀਂ ਚੜ੍ਹ ਬੈਠੀ। ਆਪਣੇ ਸਮਝ ਕੇ ਦੁੱਖੜੇ ਮੈਂ ਵੀ ਫੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਪਿਓ ਦਾ ਆਸਰਾ ਰੱਬ ਵਰਗਾ ਤੇ ਮਾਵਾਂ ਠੰਡੀਆਂ ਛਾਵਾਂ। ਸੀਐਮ ਦੀ ਕੁਰਸੀ ਤੇ ਬਾਪੂ ਮੇਰਾ, ਸਭ ਦਾਦੀ ਮਾਂ ਦੀਆਂ ਦੁਆਵਾਂ। ਤੇਰੀ ਬੁੱਕਲ ਵਰਗਾ ਨਿੱਘ ਹੈ ਨੀ, ਕਈ ਦੇਸ਼ ਮੈਂ ਫੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਮਾਪੇ ਮੁੱਲ ਨਹੀਂ ਮਿਲਦੇ, ਗੱਲ ਮੈਂ ਭੁੱਲ ਗਈ ਸੀ, ਬਿਨ ਬਾਬਲਾ ਤੇਰੇ ਧੀ ਤੇਰੀ ਰੁਲ ਗਈ ਸੀ। ਅੱਖਾਂ ਭਰਦਾ ਬਾਪੂ ਜਦ ਮੈਂ ਕੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਮਾਪਿਆਂ ਦੀ ਸੇਵਾ ਰੱਬ ਦੀ ਸੇਵਾ, ਸੱਚ ਸਿਆਣੇ ਕਹਿੰਦੇ। ਬੱਚਿਆਂ ਦੇ ਸ਼ੌਂਕ ਪੁਗਾਉਂਦੇ ਨੇ, ਆਪ ਰੁਪਏ ਦੀ ਚੀਜ਼ ਨਹੀਂ ਲੈਂਦੇ। ਘਰ ਦੀ ਗੱਲ ਘਰੇ ਨਿਬੜ ਜੇ ਤਾਂ ਚੰਗੀ ਏ, ਸੋਸ਼ਲ ਮੀਡੀਆ ਐਵੇਂ ਵਜਾ ਮੈਂ ਢੋਲ ਗਈ। ਹੋ ਸਕਿਆ ਤਾਂ ਬਾਪੂ ਮੈਨੂੰ ਮਾਫ ਕਰੀਂ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ, ਚੁੱਕ ਬਗਾਨੀ ਪਿੱਛੇ ਜ਼ਿਆਦਾ ਬੋਲ ਗਈ। ਹਾਂਜੀ ਦੋਸਤੋ, ਸਾਡੇ ਚੈਨਲ ਦੇ ਜ਼ਰੀਏ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਮਾਪਿਓ ਦਾ ਸਤਿਕਾਰ ਕਰੋ। ਜਿਨ੍ਹਾਂ ਦੇ ਮਾਪਿਓ ਉਹਨਾਂ ਦੇ ਕੋਲ ਨਹੀਂ, ਉਹਨਾਂ ਨੂੰ ਮਾਪਿਓ ਦੀ ਕਦਰ ਪੁੱਛੋ ਕਿ ਮਾਪਿਆਂ ਦੀ ਕਦਰ ਕੀ ਹੁੰਦੀ ਹੈ। ਤੇ ਦੋਸਤੋ, ਅਗਰ ਇਹ ਵੀਡੀਓ ਦੇ ਬੋਲ ਤੁਹਾਨੂੰ ਚੰਗੇ ਲੱਗੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਆਪਣੇ ਚੈਨਲ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਦੋਸਤੋ, ਅਸੀਂ ਹੋਰ ਵੀਡੀਓ ਲੈ ਕੇ ਵੀ ਤੁਹਾਡੇ ਲਈ ਆਉਂਦੇ ਰਵਾਂਗੇ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਾਕੀ ਇਹ ਜੋ ਮੈਂ ਗੱਲਾਂ ਕੀਤੀਆਂ, ਇਹ ਕੱਲਾ ਗੱਲਾਂ ਧੀ ਸੀਰਤ ਦੀਆਂ ਨਹੀਂ ਕੀਤੀਆਂ, ਉਹਨਾਂ ਮੁੰਡੇ ਕੁੜੀਆਂ ਨੂੰ ਵੀ ਇਸ ਦੇ ਵਿੱਚ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜੋ ਆਪਣੇ ਮਾਪਿਓ ਨੂੰ ਬਿਲਕੁਲ ਨਹੀਂ ਸਮਝਦੇ, ਉਹਨਾਂ ਨਾਲ ਗਾਲੀ ਗਲੋਚ ਕਰਦੇ ਨੇ ਤੇ ਉਹਨਾਂ ਦੀ ਪਰਵਾਹ ਨਹੀਂ ਕਰਦੇ।